ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV। Sangrur ਦੇ ਭਵਾਨੀਗੜ੍ਹ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਬੈਂਕ ਦੇ ਦੋ ਮੁਲਾਜ਼ਮ ਆਪਸ ਵਿੱਚ ਥੱਪੜੋ ਥੱਪੜੀ ਹੋ ਗਏ। ਇਸ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਹਾਲਾਂਕਿ ਦੋਵਾਂ ਕਰਮਚਾਰੀਆਂ ਵੱਲੋਂ ਇੱਕ ਦੂਜੇ ਤੇ ਗੰਭੀਰ ਆਰੋਪ ਲਗਾਏ ਜਾ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਇੱਕ ਬੈਂਕ ਦੇ ਦੋ ਮੁਲਾਜ਼ਮ ਕਿਵੇਂ ਆਪਸ ਵਿੱਚ ਥੱਪੜੋ ਥੱਪੜੀ ਹੋ ਰਹੇ ਨੇ। ਇਹ ਤਸਵੀਰਾਂ ਭਵਾਨੀਗੜ੍ਹ ਦੇ ਇੱਕ ਸਮਾਲ ਬੈਂਕ ਦੀਆਂ ਨੇ, ਜਿੱਥੇ ਸੀਨੀਅਰ ਅਧਿਕਾਰੀ ਬੈਂਕ ਵਿੱਚ ਆਉਂਦਾ ਹੈ ਤੇ ਅੰਦਰ ਬੈਠੇ ਜੂਨੀਅਰ ਅਧਿਕਾਰੀ ਨੂੰ ਦੇਖ ਕੇ ਤੈਸ਼ ਵਿੱਚ ਆ ਜਾਂਦਾ ਹੈ। ਇਸ ਦੌਰਾਨ ਦੋਵੇਂ ਇੱਕ ਦੂਜੇ ਦੇ ਨਾਲ ਹੱਥੋਂ-ਪਾਈ ਵੀ ਹੋ ਜਾਂਦੇ ਨੇ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਦੋਵੇਂ ਵਿਅਕਤੀ ਆਪਸ ਵਿੱਚ ਲੜ ਰਹੇ ਨੇ। ਭਵਾਨੀਗੜ੍ਹ ਦੀਆਂ ਇਹ ਤਸਵੀਰਾਂ ਨੇ। ਸੀਨੀਅਰ ਬੈਂਕ ਮੁਲਾਜ਼ਮ ਨੇ ਜੂਨੀਅਰ ਬੈਂਕ ਮੁਲਾਜ਼ਮ ਦੀ ਬੈਂਕ ਵਿੱਚ ਕੁੱਟਮਾਰ ਕਰ ਦਿੱਤੀ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਸੇਲਜ਼ ਮੈਨੇਜਰ ਨੇ ਸੇਲਜ਼ਮੈਨ ਦੀ ਕੁੱਟਮਾਰ ਕੀਤੀ ਹੈ। ਦੋਵੇਂ ਮੁਲਾਜ਼ਮ ਹੱਥੋਂ-ਪਾਈ ਹੁੰਦੇ ਨਜ਼ਰ ਆ ਰਹੇ ਨੇ। ਸੇਲਜ਼ਮੈਨ ਨੇ ਪਹਿਲਾਂ ਥੱਪੜ ਅਤੇ ਫਿਰ ਬਾਕੀ ਮੁਲਾਜ਼ਮਾਂ ਸਾਹਮਣੇ ਫਰਸ਼ ਤੇ ਸੁੱਟਿਆ। ਦੋਵੇਂ ਮੁਲਾਜ਼ਮਾਂ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਦੋਵੇਂ ਮੁਲਾਜ਼ਮਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਮਸਲਾ ਐਕਚੁਅਲੀ ਇਹ ਸੀ ਜੀ, ਮੈਂ ਪਾ ਚੁੱਕਿਆ ਰਜਾਇਨ ਜੀ ਪਰਸੋਂ ਚੌਥੇ ਦਾ ਜੀ, ਕਿਉਂਕਿ ਪਹਿਲਾਂ ਹੀ ਮੈਂ ਰਜਾਇਨ ਪਾਇਆ ਸੀ ਪਹਿਲਾਂ, ਪਰ ਜਿਹੜਾ ਸਾਡੇ ਕਲਸਟਰ ਸਰ ਨੇ ਉਹਨਾਂ ਕਹਿੰਦੇ ਮੈਂ ਰਜਾਇਨ ਵਾਪਸ ਲੈ ਲਿਆ ਸੀ। ਠੀਕ ਹੈ, ਮੇਰੇ ਵਾਪਸ ਦਿੱਤਾ ਸੀ ਇਹਨਾਂ ਨੇ ਰਜਾਇਨ ਆਪਦੇ ਆਪੇ ਮੇਰਾ ਵਾਪਸ ਕਰਤਾ ਸੀ, ਕਿਉਂਕਿ ਇਹ ਬੰਦੇ ਦਾ ਮਿਸਬਿਹੇਵ ਇੰਨਾ ਜ਼ਿਆਦਾ ਆ। ਮੇਰੇ ਤੋਂ ਇਲਾਵਾ ਦੋ ਬੰਦੇ ਹੋਰ ਸੀ ਜਿਹੜੇ ਕਿ ਇਸੇ ਕਰਕੇ ਉੱਥੋਂ ਛੱਡ ਕੇ ਚਲੇ ਗਏ, ਉਹਨਾਂ ਨੇ ਨੋਟਿਸ ਸਰਵ ਨਹੀਂ ਕੀਤਾ, ਉਹ ਘਰੇ ਬੈਠੇ ਨੇ ਸੇਮ ਡੇ ਰਿਲੀਵ ਹੋ ਕੇ।
ਜਿਹੜੇ ਸੀਸੀਟੀਵੀ ਤੁਹਾਡੇ ਨਾਲ ਹੱਥੋਂ ਪਾਈ ਕਰ ਰਹੇ ਨੇ, ਉਹ ਉਹ ਕੌਣ ਨੇ, ਕੀ ਡੈਜ਼ਿਗਨੇਸ਼ਨ ਕੀ ਉਹਨਾਂ ਦਾ?
ਉਹ ਐਸਐਮ ਨੇ ਜੀ ਅਮਰੀਕ ਸਿੰਘ, ਠੀਕ ਹੈ ਜੀ, ਮੇਰੇ ਰਿਪੋਰਟਿੰਗ ਮੈਨੇਜਰ ਨੇ। ਮੈਨੂੰ ਰਾਤ ਸਾਢੇ ਛੇ ਵਜੇ ਫੋਨ ਕਰ ਰਹੇ ਨੇ ਵੀ ਤੂੰ ਘਰੋਂ ਵਾਪਸ ਆ, ਕਿਸੇ ਕਸਟਮਰ ਦੇ ਨਾਲ ਜਾ, ਉਹਦੇ ਘਰੋਂ ਜਾ ਕੇ ਸਾਈਨ ਕਰਾ ਕੇ ਲੈ ਕੇ ਆ ਉਹਦੀ ਜਨਾਨੀ ਦੇ। ਕੀ ਬੈਂਕ ਅਲਾਉ ਕਰਦੀ ਹੈ ਵੀ ਰਾਤ ਨੂੰ ਸਾਢੇ ਸੱਤ ਵਜੇ ਕਿਸੇ ਘਰੇ ਜਾਣਾ ਜੀ?
ਅੱਛਾ।
ਠੀਕ ਹੈ ਜੀ, ਮੈਂ ਉਹਨਾਂ ਕਿਹਾ ਮੈਂ ਸਰ ਮੈਂ ਨਹੀਂ ਆ ਸਕਦਾ, ਐਕਚੁਅਲੀ ਮੈਂ ਵਹਾਂ ਬਿਮਾਰ ਆ ਜੀ, ਮੈਂ ਨਹੀਂ ਆ ਸਕਦਾ ਨਾ ਵਾਪਸ ਸਾਢੇ ਸੱਤ ਵਜੇ।
ਤੁਸੀਂ ਰਿਜ਼ਾਈਨ ਵੀ ਪਾਇਆ ਹੋਇਆ?
ਮੈਂ ਰਿਜ਼ਾਈਨ ਪਾਇਆ ਹੋਇਆ ਜੀ।
ਫਿਰ ਕੀ ਕਹਿੰਦੇ?
ਮੈਨੂੰ ਕਹਿੰਦੇ ਤੇਰਾ ਰਿਜ਼ਾਈਨ ਜੋ ਕੋਈ ਨਹੀਂ ਹੈਗਾ, ਤੇਰੇ ਲੱਤਾਂ ਤੋੜਾਂਗੇ, ਤੈਨੂੰ ਘਰੋਂ ਕੱਢਾਂਗੇ ਅਸੀਂ। ਤੇ ਮੈਂ ਰਾਤ ਨੂੰ ਫੋਨ ਨਹੀਂ ਚੱਕਿਆ, ਰਾਤ ਬਹੁਤ ਗਲਤ ਬੋਲ ਰਹੇ ਸੀ, ਮੈਂ ਫੈਮਿਲੀ ਘਰੇ ਸੀ। ਤੇ ਅੱਜ ਸਵੇਰੇ ਆਪਣੇ ਮੈਡਮ ਨੇ ਸਨਾਜ ਜੀ, ਉਹਨਾਂ ਨੂੰ ਕਹਿੰਦੇ ਗੱਲ ਕਰਾਓ। ਮੈਂ ਸਹੀ ਨੌ ਵੱਜ ਕੇ ਇੱਕ ਮਿੰਟ ਤੇ ਐਂਟਰੀ ਕਰੀ ਹੈ ਜੀ, ਮੈਡਮ ਆਏ ਨੇ ਜੀ, ਫੋਟੋ ਲੋਕੇਸ਼ਨ ਪਾਈ ਹੈ ਜੀ। ਉਹਨਾਂ ਨੂੰ ਕਹਿੰਦੇ ਕਹਿੰਦੇ ਗੱਲ ਕਰਾ, ਉਹਨਾਂ ਨੇ ਫੋਨ ਆਨ ਕੀਤਾ ਜੀ ਤੇ ਸਾਨੂੰ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ ਫੋਨ ਦੇ ਵਿੱਚ ਮੈਡਮ ਦੇ ਸਾਹਮਣੇ ਜੀ। ਫਿਰ ਉਸ ਤੋਂ ਉਸ ਤੋਂ ਬਾਅਦ ਮੈਂ ਐਚ ਆਰ ਮੈਡਮ ਨੂੰ ਮੇਲ ਪਾਈ ਹੈ ਜੀ, ਠੀਕ ਹੈ ਜੀ, ਮੇਲ ਪਾਈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਉਸ ਤੋਂ ਬਾਅਦ ਵਿੱਚ ਮੈਨੂੰ ਇਹ ਕਹਿੰਦੇ ਤੇ ਮੇਲ ਕਿਉਂ ਪਾਈ ਹੈ ਮੇਰੇ ਵਿਰੁੱਧ, ਤੇਰੀਆਂ ਲੱਤਾਂ ਤੋੜਾਂਗੇ। ਇਹਨੇ ਮੇਰੇ ਸਾਹਮਣੇ ਮੁੰਡੇ ਵੀ ਬੁਲਾਏ ਨੇ ਜਨਾਬੇ ਤੋਂ ਤੇ ਉਰੋਂ ਭਵਾਨੀਗੜ੍ਹ ਤੋਂ ਹੀ ਕੁੱਟਣ ਖਾਤਰ। ਕਹਿੰਦਾ ਜਦੋਂ ਬਾਹਰ ਨਿਕਲਿਆ ਤੂੰ ਅੱਜ ਜਿੰਦਾ ਤੈਨੂੰ ਘਰੇ ਨਹੀਂ ਜਾਣ ਦਿੰਦਾ ਸੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੈ
ਹੁਣ ਕੀ ਮੰਗ ਕਰਦੇ ਹੋ?
ਮੰਗ ਸਰ ਮੈਨੂੰ ਇਨਸਾਫ ਮਿਲਣਾ ਚਾਹੀਦਾ। ਕੈਮਰਾ ਤੁਹਾਡੇ ਸਾਹਮਣੇ ਮੈਨੂੰ ਫੜ ਕੇ ਬਾਹਰ ਬਾਹਰ ਖਿੱਚ ਰਿਹਾ ਮੈਨੂੰ ਜੀ, ਕੁੱਟ ਰਿਹਾ ਜੀ ਇਹ।
ਠੀਕ ਹੈ।
ਤੁਹਾਡੇ ਸਾਹਮਣੇ ਕੈਮਰਾ ਰਿਕਾਰਡਿੰਗ ਆ ਜੀ।
ਐਕਚੁਅਲ 'ਚ ਭਾਜੀ ਉਹ ਹੈਗਾ ਰਜੈਨ ਤੇ, ਕੱਲ ਤਿੰਨ ਵਜੇ ਦਾ ਉਰੋਂ ਚਲਿਆ ਗਿਆ ਉਹ, ਮੁੜ ਕੇ ਕੱਲ ਹੀ ਉਸਨੇ ਰਜੈਨ ਪਾਇਆ, ਮੁੜ ਕੇ ਉਹ ਬ੍ਰਾਂਚ ਆਇਆ ਨਹੀਂ, ਨਾ ਮੇਰਾ ਫੋਨ ਪਿਕ ਕੀਤਾ। ਤੇ ਸਵੇਰੇ ਉਹਨੂੰ ਮੈਂ ਕਿਹਾ ਵੀ ਦੇਖੋ ਰਜੈਨ ਪਾਉਂਦਾ ਬੰਦਾ ਤਾਂ ਤਿੰਨ ਮਹੀਨਿਆਂ ਦਾ ਘੱਟੋ ਘੱਟ ਨੋਟਿਸ ਪੀਰੀਅਡ ਸਰਵ ਕਰਨਾ ਪੈਂਦਾ। ਜਾਂ ਤਾਂ ਉਹਨੂੰ ਕਿਹਾ ਵੀ ਮੈਡੀਕਲ ਦੇ ਦੇ ਆਪਣਾ, ਵੀ ਮੈਂ ਨਹੀਂ ਕਰਨੀ। ਮੈਨੂੰ ਉਹਨੇ ਸਵੇਰ ਕਾਲ ਕੀਤੀ ਤੇ ਮੈਨੂੰ ਕਹਿੰਦਾ ਵੀ ਮੈਂ ਨਹੀਂ ਜੌਬ ਕਰਨੀ, ਮੈਂ ਆਪਣਾ ਰਿਜ਼ਾਈਨ ਪਾਤਾ, ਜੋ ਮੈਂ ਮ- ਕਹਿੰਦਾ ਆਪਣਾ ਮੈਂ ਨਹੀਂ ਕੋਈ ਕੰਮ ਕਰਨਾ ਹੈਗਾ। ਉਹ ਠੀਕ ਹੈ ਵੀ ਨਹੀਂ ਕਰਨਾ ਹੈਗਾ, ਸਾਡੀ ਬਹਿਸ।
ਤੁਸੀਂ ਉਹਦੇ ਉਹਦੇ ਸੀਨੀਅਰ ਹੋ ਤੁਸੀਂ?
ਹਾਂਜੀ, ਮੈਂ ਮੈਨੂੰ ਰਿਪੋਰਟਿੰਗ ਹੈ, ਮੈਂ ਉਹਦਾ ਰਿਪੋਰਟਿੰਗ ਮੈਨੇਜਰ ਹਾਂ।
ਅੱਛਾ, ਓਕੇ।
ਸਵੇਰੇ ਮੈਂ ਬ੍ਰਾਂਚ ਆਇਆ, ਬਹਿਸ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਉਰੇ ਅੰਦਰ ਕੁੜੀਆਂ ਬੈਠੀਆਂ ਨੇ, ਮੈਂ ਉਹਨੂੰ ਬਾਂਹ ਤੋਂ ਫੜਿਆ, ਮੈਂ ਚਲਾ ਯਾਰ ਬਾਹਰ ਗੱਲ ਕਰਦੇ ਹਾਂ। ਉਹਨੇ ਆਹ ਦੇਖੋ ਤੁਹਾਡੇ ਸਾਹਮਣੇ ਆ ਦਾਗ ਤੇ ਆ ਮੇਰੀ ਰੁਮਾਲ ਦੇਖ ਸਕਦੇ ਹੋ, ਬਲੱਡ ਨਾਲ ਲਿਬੜੀ ਵੀ ਆ। ਉਹਨੇ ਪਹਿਲੇ ਚ ਮੇਰੇ ਮੂੰਹ ਤੇ ਥੱਪੜ ਮਾਰਿਆ।
ਇਹ ਵੀ ਸੀਸੀਟੀਵੀ 'ਚ ਹੋਊਗਾ।
ਹਾਂਜੀ।
ਉਹ ਕਹਿੰਦੇ
ਅਹ ਤੁਸੀਂ ਸ਼ਾਮ ਨੂੰ ਸੱਤ ਵਜੇ ਉਹਨਾਂ ਨੂੰ ਕਾਲ ਕੀਤਾ ਸੀ ਕਿਸੇ ਕੰਮ ਨੂੰ ਲੈ ਕੇ, ਕਿ ਸੱਤ ਵਜੇ ਬੈਂਕ ਵਾਕਿਫ ਹੈ, ਭੇਜਦਾ ਹੁੰਦਾ ਹੈ ਜਾਂ?
ਭਾਜੀ ਅਪਰੂਵਲ ਪਈ ਹੈ ਸਾਡੇ ਲਵੇ, ਰਾਤ ਸਾਡੀ ਤੀ ਲੇਟ ਸਿਟਿੰਗ, ਲਾਸਟ ਡੇਟਾਂ ਕਰਕੇ, ਕਲੋਜ਼ਿੰਗ ਕਰਕੇ, ਕਿਉਂਕਿ ਮਾਰਚ ਜੇ ਐਫ ਐਮ ਚੱਲ ਰਿਹਾ ਤੇ ਸਾਡੇ ਲਵੇ ਅਪਰੂਵਲ ਹੈਗੀ ਤੀ। ਇਹਨੇ ਮੈਨੂੰ ਕਿਹਾ, ਕਹਿੰਦਾ ਜੇ ਤੁਹਾਡੇ ਕੋਲ ਲੇਟ ਬਿਠਾਉਣ ਦੀ ਸੀਟਿੰਗ ਹੈ ਤਾਂ ਮੈਨੂੰ ਅਪਰੂਵਲ ਦੇ ਦਿਓ। ਜੋ ਮੈਨੂੰ ਉੱਪਰੋਂ ਅਪਰੂਵਲ ਆਈ ਹੋਈ ਸੀ, ਮੈਂ ਇਹਨੂੰ ਮੇਲ ਤੇ ਫਾਰਵਰਡ ਕਰ ਚੁੱਕਿਆ।
ਠੀਕ ਹੈ, ਤਾਂ ਰਾਤ ਨੂੰ ਗਾਲੀ ਗਲੋਚ ਵੀ ਕਹਿ ਕੇ ਤੁਹਾਨੂੰ ਗਾਲੀ
ਕੋਈ ਗਾਲੀ ਗਲੋਚ ਨਹੀਂ, ਇਹਨੇ ਫੋਨ ਹੀ ਨਹੀਂ ਚੱਕਿਆ ਜੀ।
ਉਹ ਕਹਿੰਦੇ ਮੈਂ ਰਿਜ਼ਾਈਨ ਪਾਇਆ ਹੋਇਆ ਸੀ।
ਵੀ ਮੈਨੂੰ ਮਾਰਨ ਦੇ ਵੀ ਝਾਂਸੇ ਦਿੱਤੇ।
ਭਾਜੀ ਰਜੈਨ ਰਜੈਨ ਪਵਾਇਆ ਤਾਂ ਤਿੰਨ ਮਹੀਨੇ ਨੋਟਿਸ ਪੀਰੀਅਡ ਤੋਂ ਸਰਵ ਕਰਨਾ ਪੜੇਗਾ ਨਾ।
ਨਹੀਂ, ਉਹ ਕਹਿੰਦਾ ਵੀ ਮੈਨੂੰ ਇਹ ਵੀ ਕਹਿ ਰਿਹਾ ਵੀ ਜੇ ਤੈਂ ਹੁਣ ਸਮਝੌਤਾ ਨਾ ਕੀਤਾ ਤੈਨੂੰ ਮਾਰੂ ਮੈਂ ਰਾਹ ਬੰਦੇ ਵੀ ਬੁਲਾ ਕੇ।
ਮੈਂ ਭਾਜੀ ਕਾਹਦੇ ਖਾਤਰ ਮਾਰਨਾ? ਮੈਂ ਤਾਂ ਆਪ ਤੁਹਾਡੇ ਸਾਹਮਣੇ ਖੂਨ ਕੱਢਿਆ ਪਿਆ ਉਹਨੇ, ਮੈਂ ਕੀ ਮਾਰ ਲਾਂਗਾ ਉਹਨੂੰ?
ਤਾਂ ਤੁਸੀਂ ਇਹਦੀ ਜਾਣ ਤੁਸੀਂ ਇਹਦੀ ਜਾਣਕਾਰੀ ਆਪਣੇ ਅਧਿਕਾਰੀਆਂ ਨੂੰ।
ਜੌਬ ਮੈਂ ਵੀ ਕਰ ਰਿਹਾ ਨਾ, ਅਸੀਂ ਜੌਬ ਵਾਲੇ ਕੋਈ ਗੁੰਡੇ ਥੋੜਾ ਵੀ ਉਹਨੂੰ ਮਾਰਾਂਗੇ।
ਤੁਸੀਂ ਕੋਈ ਆਪਦੇ ਵੱਡੇ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਉਹਦੇ ਬਾਰੇ?
ਆ ਰਹੇ ਨੇ ਜੀ ਮੇਰੇ ਸੀਨੀਅਰ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV. ਸੰਗਰੂਰ ਦੇ Bhawanigarh ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਬੈਂਕ ਦੇ ਦੋ ਮੁਲਾਜ਼ਮ ਆਪਸ ਵਿੱਚ ਥੱਪੜੋ ਥੱਪੜੀ ਹੋ ਗਏ। ਇਸ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਹਾਲਾਂਕਿ ਦੋਵਾਂ ਕਰਮਚਾਰੀਆਂ ਵੱਲੋਂ ਇੱਕ ਦੂਜੇ ਤੇ ਗੰਭੀਰ ਆਰੋਪ ਲਗਾਏ ਜਾ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਇੱਕ ਬੈਂਕ ਦੇ ਦੋ ਮੁਲਾਜ਼ਮ ਕਿਵੇਂ ਆਪਸ ਵਿੱਚ ਥੱਪੜੋ ਥੱਪੜੀ ਹੋ ਰਹੇ ਨੇ। ਇਹ ਤਸਵੀਰਾਂ ਭਵਾਨੀਗੜ੍ਹ ਦੇ ਇੱਕ ਸਮਾਲ ਬੈਂਕ ਦੀਆਂ ਨੇ, ਜਿੱਥੇ ਸੀਨੀਅਰ ਅਧਿਕਾਰੀ ਬੈਂਕ ਵਿੱਚ ਆਉਂਦਾ ਹੈ ਤੇ ਅੰਦਰ ਬੈਠੇ ਜੂਨੀਅਰ ਅਧਿਕਾਰੀ ਨੂੰ ਦੇਖ ਕੇ ਤੈਸ਼ ਵਿੱਚ ਆ ਜਾਂਦਾ ਹੈ। ਇਸ ਦੌਰਾਨ ਦੋਵੇਂ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਵੀ ਹੋ ਜਾਂਦੇ ਨੇ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਦੋਵੇਂ ਵਿਅਕਤੀ ਆਪਸ ਵਿੱਚ ਲੜ ਰਹੇ ਨੇ। ਭਵਾਨੀਗੜ੍ਹ ਦੀਆਂ ਇਹ ਤਸਵੀਰਾਂ ਨੇ। ਸੀਨੀਅਰ ਬੈਂਕ ਮੁਲਾਜ਼ਮ ਨੇ ਜੂਨੀਅਰ ਬੈਂਕ ਮੁਲਾਜ਼ਮ ਦੀ ਬੈਂਕ ਵਿੱਚ ਕੁੱਟਮਾਰ ਕਰ ਦਿੱਤੀ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਸੇਲਜ਼ ਮੈਨੇਜਰ ਨੇ ਸੇਲਜ਼ਮੈਨ ਦੀ ਕੁੱਟਮਾਰ ਕੀਤੀ ਹੈ। ਦੋਵੇਂ ਮੁਲਾਜ਼ਮ ਹੱਥੋਂ ਪਾਈ ਹੁੰਦੇ ਨਜ਼ਰ ਆ ਰਹੇ ਨੇ। ਸੇਲਜ਼ਮੈਨ ਨੇ ਪਹਿਲਾਂ ਥੱਪੜ ਅਤੇ ਫਿਰ ਬਾਕੀ ਮੁਲਾਜ਼ਮਾਂ ਸਾਹਮਣੇ ਫਰਸ਼ ਤੇ ਸੁੱਟਿਆ। ਦੋਵੇਂ ਮੁਲਾਜ਼ਮਾਂ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਦੋਵੇਂ ਮੁਲਾਜ਼ਮਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਮਸਲਾ ਐਕਚੁਅਲੀ ਇਹ ਸੀ ਜੀ, ਮੈਂ ਪਾ ਚੁੱਕਿਆ ਰਿਜ਼ਾਈਨ ਜੀ ਪਰਸੋਂ ਚੌਥੇ ਦਾ ਜੀ, ਕਿਉਂਕਿ ਪਹਿਲਾਂ ਹੀ ਮੈਂ ਰਿਜ਼ਾਈਨ ਪਾਇਆ ਸੀ ਪਹਿਲਾਂ, ਪਰ ਜਿਹੜਾ ਸਾਡੇ ਕਲਸਟਰ ਸਰ ਨੇ ਉਹਨਾਂ ਕਹਿੰਦੇ ਮੈਂ ਰਿਜ਼ਾਈਨ ਵਾਪਸ ਲੈ ਲਿਆ ਸੀ। ਠੀਕ ਹੈ, ਮੇਰੇ ਵਾਪਸ ਦਿੱਤਾ ਸੀ ਇਹਨਾਂ ਨੇ, ਰਿਜ਼ਾਈਨ ਆਪਦੇ ਆਪੇ ਮੇਰਾ ਵਾਪਸ ਕਰਤਾ ਸੀ, ਕਿਉਂਕਿ ਇਹ ਬੰਦੇ ਦਾ ਮਿਸਬਿਹੇਵ ਇੰਨਾ ਜ਼ਿਆਦਾ ਆ। ਮੇਰੇ ਤੋਂ ਇਲਾਵਾ ਦੋ ਬੰਦੇ ਹੋਰ ਸੀ ਜਿਹੜੇ ਕਿ ਇਸੇ ਕਰਕੇ ਉੱਥੋਂ ਛੱਡ ਕੇ ਚਲੇ ਗਏ, ਉਹਨਾਂ ਨੇ ਨੋਟਿਸ ਸਰਵ ਨਹੀਂ ਕੀਤਾ, ਉਹ ਘਰੇ ਬੈਠੇ ਨੇ ਸੇਮ ਡੇ ਰਿਲੀਵ ਹੋ ਕੇ।
ਜਿਹੜੇ ਸੀਸੀਟੀਵੀ ਤੁਹਾਡੇ ਨਾਲ ਹੱਥੋਂ ਪਾਈ ਕਰ ਰਹੇ ਨੇ, ਉਹ ਉਹ ਕੌਣ ਨੇ, ਕੀ ਡੈਜ਼ਿਗਨੇਸ਼ਨ ਕੀ ਉਹਨਾਂ ਦਾ?
ਉਹ ਐਸਐਮ ਨੇ ਜੀ ਅਮਰੀਕ ਸਿੰਘ, ਠੀਕ ਹੈ ਜੀ, ਮੇਰੇ ਰਿਪੋਰਟਿੰਗ ਮੈਨੇਜਰ ਨੇ ਮੈਨੂੰ ਰਾਤ ਸਾਢੇ ਛੇ ਵਜੇ ਫੋਨ ਕਰ ਰਹੇ ਨੇ ਵੀ ਤੂੰ ਘਰੋਂ ਵਾਪਸ ਆ, ਕਿਸੇ ਕਸਟਮਰ ਦੇ ਨਾਲ ਜਾ, ਉਹਦੇ ਘਰੋਂ ਜਾ ਕੇ ਸਾਈਨ ਕਰਾ ਕੇ ਲੈ ਕੇ ਆ ਉਹਦੀ ਜਨਾਨੀ ਦੇ। ਕੀ ਬੈਂਕ ਅਲਾਉ ਕਰਦੀ ਹੈ ਵੀ ਰਾਤ ਨੂੰ ਸਾਢੇ ਸੱਤ ਵਜੇ ਕਿਸੇ ਘਰੇ ਜਾਣਾ ਜੀ?
ਅੱਛਾ।
ਠੀਕ ਹੈ ਜੀ, ਮੈਂ ਉਹਨਾਂ ਕਿਹਾ ਮੈਂ ਸਰ ਮੈਂ ਨਹੀਂ ਆ ਸਕਦਾ, ਐਕਚੁਅਲੀ ਮੈਂ ਵਹਾਂ ਬਿਮਾਰ ਆ ਜੀ, ਮੈਂ ਨਹੀਂ ਆ ਸਕਦਾ ਨਾ ਵਾਪਸ ਸਾਢੇ ਸੱਤ ਵਜੇ।
ਤੁਸੀਂ ਰਿਜ਼ਾਈਨ ਵੀ ਪਾਇਆ ਹੋਇਆ?
ਮੈਂ ਰਿਜ਼ਾਈਨ ਪਾਇਆ ਹੋਇਆ ਜੀ।
ਫਿਰ ਕੀ ਕਹਿੰਦੇ?
ਮੈਨੂੰ ਕਹਿੰਦੇ ਤੇਰਾ ਰਿਜ਼ਾਈਨ ਜੋ ਕੋਈ ਨਹੀਂ ਹੈਗਾ, ਤੇਰੇ ਲੱਤਾਂ ਤੋੜਾਂਗੇ, ਤੈਨੂੰ ਘਰੋਂ ਕੱਢਾਂਗੇ ਅਸੀਂ। ਤੇ ਮੈਂ ਰਾਤ ਨੂੰ ਫੋਨ ਹੀ ਚੱਕਿਆ, ਰਾਤ ਬਹੁਤ ਗਲਤ ਬੋਲ ਰਹੇ ਸੀ, ਮੈਂ ਫੈਮਿਲੀ ਘਰੇ ਸੀ। ਤੇ ਅੱਜ ਸਵੇਰੇ ਆਪਣੇ ਮੈਡਮ ਨੇ ਸਨਾ ਜੀ, ਉਹਨਾਂ ਨੂੰ ਕਹਿੰਦੇ ਗੱਲ ਕਰਾਓ। ਮੈਂ ਸਹੀ ਨੌ ਵੱਜ ਕੇ ਇੱਕ ਮਿੰਟ ਤੇ ਐਂਟਰੀ ਕਰੀ ਹੈ ਜੀ, ਮੈਡਮ ਆਏ ਨੇ ਜੀ, ਫੋਟੋ ਲੋਕੇਸ਼ਨ ਪਾਈ ਹੈ ਜੀ। ਉਹਨਾਂ ਨੂੰ ਕਹਿੰਦੇ ਕਹਿੰਦੇ ਗੱਲ ਕਰਾ, ਉਹਨਾਂ ਨੇ ਫੋਨ ਆਨ ਕੀਤਾ ਜੀ ਤੇ ਸਾਨੂੰ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ ਫੋਨ ਦੇ ਵਿੱਚ ਮੈਡਮ ਦੇ ਸਾਹਮਣੇ ਜੀ।
ਅੱਛਾ, ਕੀ ਕੀ ਮੰਗ ਕਰਦੇ ਹੋ ਤੁਸੀਂ?
ਫਿਰ ਉਸ ਤੋਂ ਉਸ ਤੋਂ ਬਾਅਦ ਮੈਂ ਐਚ ਆਰ ਮੈਡਮ ਨੂੰ ਮੇਲ ਪਾਈ ਹੈ ਜੀ। ਠੀਕ ਹੈ ਜੀ, ਮੇਲ ਪਾਈ ਜੀ ਤੇ ਉਸ ਤੋਂ ਬਾਅਦ ਵਿੱਚ ਮੈਨੂੰ ਇਹ ਕਹਿੰਦੇ ਤੇ ਮੇਲ ਕਿਉਂ ਪਾਈ ਹੈ ਮੇਰੇ ਵਿਰੁੱਧ, ਤੇਰੀਆਂ ਲੱਤਾਂ ਤੋੜਾਂਗੇ। ਇਹਨੇ ਮੇਰੇ ਸਾਹਮਣੇ ਮੁੰਡੇ ਵੀ ਬੁਲਾਏ ਨੇ ਜਨਾਬੇ ਤੋਂ ਤੇ ਉਰੋਂ Bhawanigarh ਤੋਂ ਹੀ ਕੁੱਟਣ ਖਾਤਰ। ਕਹਿੰਦਾ ਜਦੋਂ ਬਾਹਰ ਨਿਕਲਿਆ ਤੂੰ ਅੱਜ ਜਿੰਦਾ ਤੈਨੂੰ ਘਰੇ ਨਹੀਂ ਜਾਣ ਦਿੰਦਾ ਸੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੈ
ਹੁਣ ਕੀ ਮੰਗ ਕਰਦੇ ਹੋ?
ਮੰਗ ਸਰ ਮੈਨੂੰ ਇਨਸਾਫ ਮਿਲਣਾ ਚਾਹੀਦਾ। ਕੈਮਰਾ ਤੁਹਾਡੇ ਸਾਹਮਣੇ ਮੈਨੂੰ ਫੜ ਕੇ ਬਾਹਰ ਬਾਹਰ ਖਿੱਚ ਰਿਹਾ ਮੈਨੂੰ ਜੀ, ਕੁੱਟ ਰਿਹਾ ਜੀ ਇਹ ਤੁਹਾਡੇ ਸਾਹਮਣੇ ਕੈਮਰਾ ਰਿਕਾਰਡਿੰਗ ਆ ਜੀ।
ਠੀਕ ਹੈ।
ਐਕਚੁਅਲ 'ਚ ਭਾਜੀ ਉਹ ਹੈਗਾ ਰਜਾਇਨ ਤੇ, ਕੱਲ ਤਿੰਨ ਵਜੇ ਦਾ ਉਰੋਂ ਚਲਿਆ ਗਿਆ ਉਹ, ਮੁੜ ਕੇ ਕੱਲ ਹੀ ਉਸਨੇ ਰਜਾਇਨ ਪਾਇਆ, ਮੁੜ ਕੇ ਉਹ ਬ੍ਰਾਂਚ ਆਇਆ ਨਹੀਂ, ਨਾ ਮੇਰਾ ਫੋਨ ਪਿਕ ਕੀਤਾ। ਤੇ ਸਵੇਰੇ ਉਹਨੂੰ ਮੈਂ ਕਿਹਾ ਵੀ ਦੇਖੋ ਰਜਾਇਨ ਪਾਉਂਦਾ ਬੰਦਾ ਤਾਂ ਤਿੰਨ ਮਹੀਨਿਆਂ ਦਾ ਘੱਟੋ ਘੱਟ ਨੋਟਿਸ ਪੀਰੀਅਡ ਸਰਵ ਕਰਨਾ ਪੈਂਦਾ। ਜਾਂ ਤਾਂ ਉਹਨੂੰ ਕਿਹਾ ਵੀ ਮੈਡੀਕਲ ਦੇ ਦੇ ਆਪਣਾ, ਵੀ ਮੈਂ ਨਹੀਂ ਕਰਨੀ। ਮੈਨੂੰ ਉਹਨੇ ਸਵੇਰ ਕਾਲ ਕੀਤੀ ਤੇ ਮੈਨੂੰ ਕਹਿੰਦਾ ਵੀ ਮੈਂ ਨਹੀਂ ਜੌਬ ਕਰਨੀ, ਮੈਂ ਆਪਣਾ ਰਜਾਇਨ ਪਾਤਾ, ਜੋ ਮੈਂ ਕਹਿੰਦਾ ਆਪਣਾ ਮੈਂ ਨਹੀਂ ਕੋਈ ਕੰਮ ਕਰਨਾ ਹੈਗਾ। ਉਹ ਠੀਕ ਹੈ ਵੀ ਨਹੀਂ ਕਰਨਾ ਹੈਗਾ, ਸਾਡੀ ਬਹਿਸ।
ਤੁਸੀਂ ਉਹਦੇ ਉਹਦੇ ਸੀਨੀਅਰ ਹੋ ਤੁਸੀਂ?
ਹਾਂਜੀ, ਮੈਂ ਮੈਨੂੰ ਰਿਪੋਰਟਿੰਗ ਹੈ, ਮੈਂ ਉਹਦਾ ਰਿਪੋਰਟਿੰਗ ਮੈਨੇਜਰ ਹਾਂ।
ਅੱਛਾ, ਓਕੇ।
ਸਵੇਰੇ ਮੈਂ ਬ੍ਰਾਂਚ ਆਇਆ, ਬਹਿਸ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਉਰੇ ਅੰਦਰ ਕੁੜੀਆਂ ਬੈਠੀਆਂ ਨੇ, ਮੈਂ ਉਹਨੂੰ ਬਾਂਹ ਤੋਂ ਫੜਿਆ, ਮੈਂ ਚਲਾ ਯਾਰ ਬਾਹਰ ਗੱਲ ਕਰਦੇ ਹਾਂ। ਉਹਨੇ ਆਹ ਦੇਖੋ ਤੁਹਾਡੇ ਸਾਹਮਣੇ ਆ ਦਾਗ ਤੇ ਆ ਮੇਰੀ ਰੁਮਾਲ ਦੇਖ ਸਕਦੇ ਹੋ ਬਲੱਡ ਨਾਲ ਲਿਬੜੀ ਵੀ ਆ। ਉਹਨੇ ਪਹਿਲੇ ਚ ਮੇਰੇ ਮੂੰਹ ਤੇ ਥੱਪੜ ਮਾਰਿਆ।
ਇਹ ਵੀ ਸੀਸੀਟੀਵੀ ਚ ਹੋਊਗਾ
ਹਾਂਜੀ।
ਅਹ ਤੁਸੀਂ ਸ਼ਾਮ ਨੂੰ ਸੱਤ ਵਜੇ ਉਹਨਾਂ ਨੂੰ ਕਾਲ ਕੀਤਾ ਸੀ ਕਿਸੇ ਕੰਮ ਨੂੰ ਲੈ ਕੇ, ਕਿ ਸੱਤ ਵਜੇ ਬੈਂਕ ਵਾਕਿਫ ਹੈ, ਭੇਜਦਾ ਹੁੰਦਾ ਹੈ
ਉਹ ਕਹਿੰਦੇ
ਭਾਜੀ ਅਪਰੂਵਲ ਪਈ ਹੈ ਸਾਡੇ ਲਵੇ, ਰਾਤ ਸਾਡੀ ਤੀ ਲੇਟ ਸਿਟਿੰਗ ਲਾਸਟ ਡੇਟਾਂ ਕਰਕੇ, ਕਲੋਜ਼ਿੰਗ ਕਰਕੇ, ਕਿਉਂਕਿ ਮਾਰਚ ਜੇ ਐਫ ਐਮ ਚੱਲ ਰਿਹਾ ਤੇ ਸਾਡੇ ਲਵੇ ਅਪਰੂਵਲ ਹੈਗੀ ਤੀ।
ਜਾਂ?
ਇਹਨੇ ਮੈਨੂੰ ਕਿਹਾ, ਕਹਿੰਦਾ ਜੇ ਤੁਹਾਡੇ ਕੋਲ ਲੇਟ ਬਿਠਾਉਣ ਦੀ ਸੀਟਿੰਗ ਹੈ ਤਾਂ ਮੈਨੂੰ ਅਪਰੂਵਲ ਦੇ ਦਿਓ। ਜੋ ਮੈਨੂੰ ਉੱਪਰੋਂ ਅਪਰੂਵਲ ਆਈ ਹੋਈ ਸੀ ਮੈਂ ਇਹਨੂੰ ਮੇਲ ਤੇ ਫਾਰਵਰਡ ਕਰ ਚੁੱਕਿਆ।
ਠੀਕ ਹੈ, ਤਾਂ ਰਾਤ ਨੂੰ ਗਾਲੀ ਗਲੋਚ ਵੀ ਕਹਿ ਕੇ ਗਿਆ, ਕੋਈ ਗਾਲੀ?
ਕੋਈ ਗਾਲੀ ਗਲੋਚ ਨਹੀਂ, ਇਹਨੇ ਫੋਨ ਹੀ ਨਹੀਂ ਚੱਕਿਆ ਜੀ।
ਉਹ ਕਹਿੰਦੇ ਮੈਂ ਰਿਜ਼ਾਈਨ ਪਾਇਆ ਹੋਇਆ ਸੀ।
ਵੀ ਮੈਨੂੰ ਮਾਰਨ ਦੇ ਵੀ ਝਾਂਸੇ ਦਿੱਤੇ।
ਭਾਜੀ ਰਜੈਨ ਰਜੈਨ ਪਵਾਇਆ ਤਾਂ ਤਿੰਨ ਮਹੀਨੇ ਨੋਟਿਸ ਪੀਰੀਅਡ ਤੋਂ ਸਰਵ ਕਰਨਾ ਪੜੇਗਾ ਨਾ।
ਨਹੀਂ, ਉਹ ਕਹਿੰਦਾ ਵੀ ਮੈਨੂੰ ਇਹ ਵੀ ਕਹਿ ਰਿਹਾ ਵੀ ਜੇ ਤੈਂ ਹੁਣ ਸਮਝੌਤਾ ਨਾ ਕੀਤਾ ਤੈਨੂੰ ਮਾਰੂ ਮੈਂ ਰਾਹ ਬੰਦੇ ਵੀ ਬੁਲਾ ਕੇ।
ਮੈਂ ਭਾਜੀ ਕਾਹਦੇ ਖਾਤਰ ਮਾਰਨਾ? ਮੈਂ ਤਾਂ ਆਪ ਤੁਹਾਡੇ ਸਾਹਮਣੇ ਖੂਨ ਕੱਢਿਆ ਪਿਆ ਉਹਨੇ, ਮੈਂ ਕੀ ਮਾਰ ਲਾਂਗਾ ਉਹਨੂੰ?
ਤਾਂ ਤੁਸੀਂ ਇਹਦੀ ਜਾਣ ਤੁਸੀਂ ਇਹਦੀ ਜਾਣਕਾਰੀ ਆਪਣੇ ਅਧਿਕਾਰੀਆਂ ਨੂੰ?
ਜੌਬ ਮੈਂ ਵੀ ਕਰ ਰਿਹਾ ਨਾ, ਅਸੀਂ ਜੌਬ ਵਾਲੇ ਕੋਈ ਗੁੰਡੇ ਥੋੜਾ ਵੀ ਉਹਨੂੰ ਮਾਰਾਂਗੇ।
ਤੁਸੀਂ ਕੋਈ ਆਪਦੇ ਵੱਡੇ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਹੈ?
ਆ ਰਹੇ ਨੇ ਜੀ ਮੇਰੇ ਸੀਨੀਅਰ।